ਸੁਪਤੰਗਾ ਉਡਾਂ ਦੇ ਲਈ ਵਰਤੀ ਜਾ ਰਹੀ ਚਾਈਨਾ ਡੋਰ ਇਨਸਾਨੀ ਜ਼ਿੰਦਗੀ ਦੇ ਲਈ ਵੀ ਖਤਰਨਾਕ ਸਾਬਿਤ ਹੋ ਰਹੀ ਹੈ ਪਰ ਲਗਾਤਾਰ ਹੋ ਰਹੇ ਹਾਦਸਿਆਂ ਦੇ ਬਾਵਜੂਦ ਨਾਤਾ ਪ੍ਰਸ਼ਾਸਨ ਇਸ ਤੇ ਪੂਰੀ ਤਰ੍ਹਾਂ ਦੇ ਨਾਲ ਰੋਕ ਲਗਾਉਣ ਦੇ ਵਿੱਚ ਕਾਮਯਾਬ ਹੋ ਪਾਇਆ ਤੇ ਨਾ ਹੀ ਲੋਕ ਇਸ ਦੀ ਵਰਤੋਂ ਕਰਨ ਤੋਂ ਬਾਜ਼ ਆ ਰਹੇ ਹਨ ਤਾਜ਼ਾ ਮਾਮਲੇ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਨੌਸ਼ਹਿਰਾ ਮੱਜਾ ਸਿੰਘ ਦਾ ਰਹਿਣ ਵਾਲਾ ਇੱਕ ਬਜ਼ੁਰਗ ਜੋੜਾ ਜੋ ਕਿ ਵੇਰਕਾ ਤੋਂ ਮੋਟਰਸਾਈਕਲ ਤੇ ਆਪਣੇ ਪਿੰਡ ਵੱਲ ਨੂੰ ਵਾਪਸ ਆ ਰਿਹਾ ਸੀ ਇਸ ਚਾਈਨਾ ਡੋਰ ਦੀ ਚਪੇੜ ਦੇ ਵਿੱਚ ਆ ਕੇ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ ਵਜ਼ੂਜ ਜਸਪਾਲ ਸਿੰਘ ਦੇ ਵੀ ਟਾਂਕੇ ਲੱਗੇ ਨੇ ਜਦ ਕਿ ਉਸ ਦੇ ਪਤਨੀ ਸੰਤੋਖ ਕੌਰ ਦਾ ਵੀ ਇਸ ਢੋਰ ਨੂੰ ਜਸਪਾਲ ਸਿੰਘ ਦੇ ਸਰੀਰ ਤੋਂ ਹਟਾਉਣ ਦੇ ਚੱਕਰ ਦੇ ਵਿੱਚ ਹੱਥ ਛਿੜਿਆ ਗਿਆ। ਇਹ ਜਨਾਬ ਮੈਂ ਵੇਰ ਕੇ ਜਾ ਰਿਹਾ ਆਪਣੇ ਰਿਸ਼ਤੇਦਾਰਾਂ ਦਾ ਪਤਾ ਲੈਣ ਤੇ ਉਥੋਂ ਵਾਪਸ ਆ ਰਹੇ ਹਾਂ ਤੇ ਪਖਰਪੋਰਾ ਜਿਹੜਾ ਪੋਲਿਆ ਉਹਦੇ ਉੱਤੇ ਡੋਰ ਫਿਰ ਗਈ। ਕਿ ਮੈਂ ਆਪਣੀ ਮਿੱਸੀ ਨੂੰ ਗਿਆ ਮੇਰੇ ਡੋਰ ਫਿਰ ਗਈ ਤਾਂ ਮੈਂ ਤਾਂ ਹੱਥ ਮਾਰਿਆ ਇਹਨੇ ਮਾਰਿਆ ਤੇ ਇਹਦੇ ਵੀ ਹੱਥ ਤੇ ਸੱਟ ਲੱਗ ਗਈ ਤੇ ਇਹ ਜਦੋਂ ਮੈਂ ਮੋਟਰਸਾਈਕਲ ਇਹ ਚੰਗਾ ਹੋਇਆ ਕਿ ਮੈਂ ਮੋਟਰਸਾਈਕਲ ਕੰਟਰੋਲ 'ਚ ਰਹਾ ਮੋਟਰਸਾਈਕਲ ਡਿੱਗਾ ਨਹੀਂ ਜੇ ਮੋਟਰਸਾਈਕਲ ਡਿੱਗ ਪੈਂਦਾ ਤੇ ਸੱਟਾ ਸਾਡੇ ਬਹੁਤ ਲੱਗਣੀਆਂ ਸੀ ਤੇ ਉਸ ਤੋਂ ਬਾਅਦ ਮਤਲਬ ਇਹਨੇ ਜਦੋਂ ਮੈਂ ਪੁੰਜੇ ਉਤਰਿਆ ਤੇ ਮੇਰਾ ਖੂਨ ਬੜਾ ਵਗਦਾ ਇਹ ਰੋਈ ਹੈ ਕਿ ਖੂਨ ਬੜਾ ਵਗ ਰਿਹਾ ਫਿਰ ਇਹਨਾਂ ਨੂੰ ਰਮਾਲ ਕੱਢ ਕੇ ਮੇਰੇ ਪੱਗ ਲਾ ਕੇ ਪੱਟੀ ਕੀਤੀ ਉੱਤੇ ਸ਼ੌਲ ਬੱਦਾਂ ਚੁੰਨੀ ਬੰਦੀ ਰਮਾਲ ਬੱਦਾਂ ਫਿਰ ਉਹ ਸਰਹਾਲੇ ਦੇ ਸਰਪੰਚ ਹੀ ਮੌਜੂਦਾ ਉਹ ਜੀਵ ਤੇ ਗ ਜਾਣਦੇ ਸੀ ਉਹਨਾਂ ਨੇ ਸਾਨੂੰ ਪਾ ਕੇ ਤੇ ਹਸਪਤਾਲ ਪਹੁੰਚਾਇਆ ਉੱਥੇ ਸਾਡਾ ਉਹਨਾਂ ਨੇ ਟ੍ਰੀਟਮੈਂਟ ਕਰਾਇਆ ਇਹ ਦਿਖਦੀ ਨਹੀਂ ਜਨਾਬ ਮੈਨੂੰ ਤਾਂ ਦਿਸੀ ਨਹੀਂ ਨਾ ਡੋਰ ਡੋਰ ਨਹੀਂ ਲੱਭੀ ਇਹ ਦਿਖਦੀ ਨਹੀਂ ਕੀ ਪਤਾ ਨਹੀਂ ਕਿਹੜੇ ਵੇ ਉਦੋਂ ਜਦੋਂ ਆਰੀ ਵਾਂਗੂ ਫਿਰਿਆ ਉਦੋਂ ਮੈਨੂੰ ਪਤਾ ਲੱਗਾ ਤੇ ਮੈਨੂੰ ਤਾਂ ਦੇਖਣੋਂ ਹੀ हट ਗਿਆ ਕਿਉਂਕਿ ਖੂਨ ਸਾਰਾ ਮਤਲਬ ਅੱਖਾਂ ਘੜੀ ਆ ਗਿਆ ਨਾ ਤੇ ਮੈਨੂੰ ਦਿਖਿਆ ਹੀ ਨਹੀਂ ਤੇ ਉਹ ਇਹ ਤੇਰਾ ਰੱਬ ਦਾ ਸ਼ੁਕਰ ਹੋਇਆ ਕਿ ਮਤਲਬ ਮੈਂ ਡਿੱਗਣੋਂ ਬਚ ਗਿਆ ਤੇ ਸੱਟੋਂ ਮਤਲਬ ਹੋਰ ਨਹੀਂ ਸੱਟ ਲੱਗੀ ਨਹੀਂ ਤੇ ਲੱਤਾਂ ਨੂੰ ਤਾਂ ਸਭ ਟੁੱਟ ਜਾਣੀਆਂ ਸੀ ਇਹ ਰੋਗ ਲਾਉਣੀ ਚਾਹੀਦੇ ਇਹ ਸਰਕਾਰ ਸਭ ਕੁਝ ਕਰ ਸਕਦੀ ਲਾਉਣੀ ਚਾਹੀ ਤੇ ਕਰ ਸਕਦੀ ਹੈ ਤੇ ਲਾਉਂਦੀ ਨਹੀਂਗੀ ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਕਿ ਇਹ ਇਹ ਇਹਨੂੰ ਖਤਮ ਕੀਤਾ ਜਾਏ ਮੇਰੇ ਬਾਈਟ ਅੰਗੇ ਲੱਗਿਆ ਜੀ ਇਹਨਾਂ ਨੂੰ ਮੈਂ ਕਿਹਾ ਕਿ ਮੇਰੇ ਸੰਤੋਸ਼ ਇਹਨਾਂ ਦਾ ਨਾਮ ਆ ਮੈਂ ਕਿਹਾ ਕਿ ਮੇਰੇ ਡੋਰ ਫਿਰ ਗਈ ਹੈ ਤੇ ਇਹਨੇ ਵੀ ਡੋਰ ਵਿੱਚ ਪਿੱਛੋਂ ਵੇਖ ਕੇ ਇਹਨਾਂ ਦਾ ਤਾਂ ਹੱਥ ਕੀਤਾ ਇਹਦੇ ਹੱਥ ਤੇ ਮਤਲਬ ਉਹ ਡੋਰ ਡੋਰ ਫਿਰ ਗਈ ਇਹ ਘਬਰਾ ਕੇ ਬੜਾ ਰੋਂਡਾ ਪੈ ਮੈਂ ਕਿ ਕੀ ਹੋਇਆ ਲਹੂ ਬੜਾ ਵਗਣ ਡਿਆ ਮੈਨੂੰ ਕੋਈ ਗੱਲ ਨਹੀਂ ਤੂੰ ਪੱਟੀ ਬੰਨ੍ਹ ਦੇ ਆਪੇ ਠੀਕ ਹੋ ਜੂ ਕੋਈ ਗੱਲ ਨਹੀਂ ਸ਼ਕਤੀ ਨਾਲ ਇਹਨੂੰ ਬੰਦ ਕਰਨਾ ਚਾਹੀਦਾ ਸਰਕਾਰ ਸਭ ਕੁਝ ਕਰ ਸਕਦੀ ਹੈ ਬੰਦ ਕਰਾ ਸਕਦੀ ਹੈ ਪਰ ਜੇ ਕਰਨਾ ਚਾਹੁੰਦੇ ਜਨਾਬ ਮੇਰੇ ਇੱਧਰ ਆ ਸੁਣ ਹੋ ਗਿਆ ਜਿਹੜਾ ਮਤਲਬ ਸ਼ੁੱਕਰਵਾਰ ਦੀ ਗੱਲ ਆ ਮੇਰਾ ਸੋਨਿਆ ਮੈਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਵਜੇ ਦਾ ਕੀ ਹੈ ਜਿਦਾਂ ਪੱਥਰ ਪਿਆ ਇਦਾਂ ਹੈ ਸਿਰ ਅੱਖ ਮੈਂ ਜਦੋਂ ਇੱਥੋਂ ਘੁੱਟਦਾ ਵਾਂ ਤੇ ਇਹ ਤਾਂ ਨੂੰ ਮੇਰੇ ਐਂ ਜਿਦਾਂ ਵਾਲ ਪੁੱਟੇ ਜਾਂਦੇ ਆ ਇਹ ਕੋਈ ਮਸਲ-ਮਸਲ ਸਾਹਿਬ ਮੇਰੇ ਵੱਡੇ ਗਿਆ ਮੈਂ ਉਹ ਅੱਖਾਂ ਦਾ ਵੀ ਮਤਲਬ ਐਮ ਆਈ ਆਰ ਕਰਾਉਂਗਾ ਤੇ ਫਿਰ ਮੈਨੂੰ ਪਤਾ ਲੱਗੂ ਕੀ ਗੱਲ ਆ ਚ ਇਹਨਾਂ ਡੋਰ ਫਿਰਿਆ ਜੀ ਇਹਨਾਂ ਡੋਰ ਪਾਕਰਪੁਰੇ ਤੋਂ نیچے ਉਤਰਨ ਲਈ ਸੀਗੇ ਕੋਲ ਤੋਂ ਤੇ ਉੱਥੋਂ ਇਹਨਾਂ ਨੇ ਕਿਹਾ ਕਿ ਸੰਤੋਸ਼ ਮੇਰੇ ਡੋਰ ਵੱਜ ਗਈ ਹੈ ਤੇ ਮੈਂ ਜੀ ਭਿਆਨੇ ਮੈਂ ਤਾਂ ਨੂੰ ਕੀਤੀ ਆ ਕਰਕੇ ਤਿੰਨ ਵਾਰੀ ਤੇ ਉਹ ਫਿਰ ਮੇਰੇ ਮੇਰੇ ਹੀ ਫਿਰ ਗਈ ਤੇ ਪਰ ਇਹਨਾਂ ਨੂੰ ਨਹੀਂ ਪਤਾ ਲੱਗਾ ਕਿ ਇਹਦੇ ਵੀ ਡੋਰ ਫਿਰ ਗਈ ਹੈ ਮੈਂ ਇਹਨਾਂ ਦੀ ਪੱਟਾ ਹੀ ਕਰੀ ਜਾਂਦੀ ਹਾਂ ਤੇ ਉਹ ਖੂਨ ਬੰਦੇ ਨਹੀਂ ਹੁੰਦਾ ਬਹੁਤ ਵੱਗਦਾ ਸੀ ਜਿਵੇਂ ਬਾਲਟੀ ਨਾਲ ਪਾਣੀ ਸੁੱਟੇ ਦਾ ਉੱਤੇ ਇਹ ਦਾ ਕੋਲ ਮੁਨਵਗਦਾ ਸੀ ਉੱਥੇ ਬਹੁਤ ਜ਼ਿਆਦਾ ਡਾਕਟਰ ਦੇ ਖੜਿਆ ਤੁਸੀਂ ਹਾਂਜੀ ਫਿਰ ਡਾਕਟਰ ਦੇ ਖੜਿਆ ਫਿਰ ਜੀਪ ਚ ਪਾ ਕੇ ਉਹਨਾਂ ਖੜਿਆ ਨਿਆਗੇ ਸਾਹਿਬ ਕੋਈ ਆਏ ਜੇ ਤੇ ਉਹਨਾਂ ਖੜਿਆ ਤੇ ਫਿਰ ਉੱਥੇ ਟਰੀਟਮੈਂਟ ਇਹਨਾਂ ਨੇ ਕੀਤੀ ਤੇ ਬਾਅਦ ਵਿੱਚ ਮੇਰੇ ਪੱਟੀ ਕੀਤੀ ਪਹਿਲਾਂ ਇਹਨਾਂ ਦੇ ਟਾਂਕੇ ਲਾਏ ਫਿਰ ਬਾਅਦ ਵਿੱਚ ਮੇਰੇ ਟਾਂਕੇ ਲਾਏ ਉਹ ਵਾਲੇ ਨੂੰ ਕਹਿੰਦੇ ਆ ਕਿ ਜਿਹੜੇ ਵੇਚਦੇ ਉਹਨਾਂ ਨੂੰ ਫੜੋ ਤੇ ਇਹ ਚੈਨਾ ਡੋਰ ਜਿਹੜੀ ਬੰਦ ਹੋਣੀ ਚਾਹੀਦੀ ਹੈ ਇਹ ਬਹੁਤ ਨੁਕਸਾਨ ਕਰਦੀ ਲੋਕਾਂ ਦਾ ਜੀਵ ਲੋਕਾਂ ਦੇ ਖਤਮ ਹੋ ਜਾਂਦੇ ਨੇ ਪਰ ਡੋਰ ਫਿਰ ਵੀ ਨਹੀਂ ਖਤਮ ਹੁੰਦੇ ਬੱਡ ਤੇ ਪਾਤਾ ਸੀ ਉਦੋਂ ਤੇ ਬੱਡ ਤੇ ਬੈਠੇ ਆ ਕੋਈ ਕੰਮ ਨਹੀਂ ਕੋਈ ਕਾਰ ਨਹੀਂ ਰਮਾਨ ਕਰਕੇ ਬੈਠੇ ਰਹਿੰਦੇ ਰਜਾਈ ਵਿੱਚ ਕੀ ਕਰਨਾ ਹੈ ਕੰਮਕਾਰ ਵਾਲੇ ਹੀ ਬੰਦੇ ਆ ਤੇ ਪਰ ਅਸੀਂ ਹੁਣ ਰਜਾਈ 'ਚ ਪੈ ਗਏ ਆ ਸਰਕਾਰ ਨੂੰ ਹੀ ਕਹਿਣਾ ਚਾਹੀਦਾ ਕਿ ਇਹ ਜੱਡੀ ਚੈਨਾ ਡੋਰੇ ਖਤਮ ਹੋਣੀ ਚਾਹੀਦੀ ਹੈ ਇਹ ਜਿਹੜਾ ਇਹਦਾ ਜੜੋਂ ਜੜੋਂ ਫਟੋਏ ਨੂੰ ਇਹ ਲੋਕਾਂ ਦੀ ਜਾਨਾਂ ਲੈਂਦੀ ਹੈ